ਵਾਹਿਗੁਰੂ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਗਿਆਨ ਥੋੜ੍ਹਾ ਜਿਹਾ ਬਹੁਤ ਹੁੰਦਾ ਹੈ, ਉਹੀ ਤਾਰ ਦੇਗਾ। ਸੋ ਸੰਤ ਕੌਣ ਹੈ? ਜੋ ਪਹੁੰਚੇ ਹੋਏ ਦਾ ਨਾਂ ਹੈ ਸੰਤ, ਗੁਣਾਂ ਦਾ ਨਾਮ ਹੈ, ਸਰੀਰ ਦਾ ਨਹੀਂ ਨਾਮ। ਸੋ ਸਾਧ ਕੌਣ ਹੈ? ਜੋ ਆਪਣੇ ਮਨ ਨੂੰ ਸਾਧ ਰਿਹਾ ਹੈ। ਪੰਡਤ ਕੌਣ ਹੈ? ਪਹੁੰਚੇ ਹੋਏ ਦਾ ਨਾਂ ਹੈ। ਮੀਆਂ ਪਹੁੰਚੇ ਹੋਏ ਦਾ ਨਾਂ ਹੈ, ਜਿਹਦੇ ਕੋਲ ਸਾਰੀਆਂ ਕਲਾ ਹਨ। ਪੰਡਾ ਬੁੱਧੀ ਜੋ ਗਿਆਨ ਰੱਖਦਾ ਉਹ ਪੰਡਤ ਹੈ। ਮੈਂ ਹਜ਼ਾਰਾਂ ਵਾਰੀ, ਕਰੋੜਾਂ ਵਾਰੀ ਨਮਸਕਾਰ ਕਰਦਾ ਹਾਂ। ਸੋ ਜੋ ਮੰਗੈ ਠਾਕਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਸੋ ਆਹ ਉੱਪਰ ਠਾਕਰ ਘਰ ਹੀ ਆਇਆ ਸੀ। ਸੋ ਆਸਰਾ, ਸਭ ਨੂੰ ਆਸਰੇ ਦੀ ਲੋੜ ਹੈ। ਪਰਮੇਸ਼ਰ ਨੂੰ ਲੋੜ ਹੈ ਕਿਸੇ ਦੀ? ਨਹੀਂ, ਉਹ ਆਪਣੇ ਆਪ 'ਚ ਸੰਪੂਰਨ ਹੈ। ਉਹ ਜਰੇ ਜਰੇ 'ਚ ਹੈ, ਵਿਆਪਕ ਹੈ, ਪੱਤੇ ਪੱਤੇ 'ਚ ਹੈ, ਕਣ ਕਣ 'ਚ ਹੈ। ਪਰਮੇਸ਼ਰ ਦੀ ਰੇਂਜ ਸਾਰੇ ਸੰਸਾਰ 'ਚ ਹੈ, ਗੁਰੂ ਦੀ ਵੀ ਰੇਂਜ ਸਾਰੇ ਸੰਸਾਰ 'ਚ ਹੈ। ਦੋ ਦੋ ਚੀਜ਼ਾਂ ਬਣਾਈਆਂ ਹਨ, ਅਸਥੂਲ ਵੀ ਹੈ, ਸੂਖਮ ਵੀ ਹੈ। ਸੂਖਮ ਵੀ ਆਸਰੇ ਦੀ ਲੋੜ ਹੈ। ਹਾਂ, ਜੇ ਧਰਤੀ ਵੀ ਹੋਏ, ਪਾਣੀ ਵੀ ਹੋਏ, ਸਭ ਕੁਛ ਹੋਏ, ਬੀਜ ਹੀ ਨਾ ਹੋਏ, ਨਹੀਂ, ਨਹੀਂ ਗੱਲ ਬਣਨੀ। ਸੁਨਿਆਰਾ ਬੈਠਾ ਹੈ, ਸੋਨਾ ਹੀ ਨਾ ਹੋਏ, ਕੀ ਘਾੜਤ ਘੜੇਗਾ? ਆਂਦੇ ਕਰਤਾ ਕੌਣ ਹੈ? ਉਹਦੀ ਕਿਰਤ ਮਹਾਨ ਹੈ, ਕਰਤਾ ਵੀ ਮਹਾਨ ਹੈ। ਉਹਦੇ ਖੇਡ ਨਿਆਰੇ ਹਨ, ਲੀਲਾ ਨਿਆਰੀ ਹੈ।
ਸੋ ਜੇ ਸੋਨਾ ਵੀ ਹੋਏ, ਸੁਨਿਆਰਾ ਵੀ ਹੋਏ, ਔਜ਼ਾਰ ਹੀ ਨਹੀਂ, ਕਿਵੇਂ ਘੜੇਗਾ? ਨਹੀਂ। ਸੋ ਕੁਮਿਆਰ ਆਪਣੇ ਆਪ 'ਚ ਮਹਾਨ ਹੈ? ਨਹੀਂ। ਮਿੱਟੀ ਚਾਹੀਦੀ ਹੈ। ਫਿਰ ਫਿਰ ਮਿੱਟੀ ਨੂੰ ਬਣਾਉਣ ਲਈ ਚੱਕ ਚਾਹੀਦਾ ਹੈ। ਇਹ ਰਬਾਬ, ਇਹ ਮਰਦੰਗ ਤੋਂ ਬਿਨਾਂ, ਤਬਲੇ ਤੋਂ ਬਿਨਾਂ, ਢੋਲਕ ਤੋਂ ਬਿਨਾਂ ਸਾਜ਼ ਕੱਢ ਸਕਦੀ ਹੈ ਸੁਰ, ਕਿਉਂਕਿ ਇਹ ਦੋ ਤਾਲ ਕੱਢਦੀ ਹੈ। ਜੇ ਅੱਗੇ ਉਹ ਅੰਗੂਠੇ ਤੇ ਜੋ ਤਾਰਾਂ ਨੂੰ ਛੇੜਦੇ ਆ, ਅੱਗੇ ਉਹ ਲੋਹੇ ਦਾ ਪੁਰਜਾ ਨਾ ਹੋਏਗਾ, ਨਹੀਂ ਸੁਰ ਨਿਕਲਣਾ। ਸੋ ਸਭ ਨੂੰ ਆਸਰੇ ਦੀ ਲੋੜ ਹੈ। ਅਸੀਂ ਵੀ ਆਸਰਾ ਕਿਹਦਾ ਤੱਕਣਾ ਹੈ? ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸਾਡੇ ਤੋਂ ਕੀ ਮੰਗਦੇ ਹਨ? ਉਹਨਾਂ ਦਾ ਜੋ ਸਾਰੇ ਸੰਸਾਰ 'ਚ ਪ੍ਰਕਾਸ਼ ਦਿਹਾੜਾ ਮਨਾ ਰਿਹਾ ਹੈ, ਮਨਾ ਰਹੀਆਂ ਹਨ ਸੰਗਤਾਂ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਸੋ ਕੀ ਸੂਰਜ ਬਹੁਤ ਤਾਕਤ ਰੱਖਦਾ ਹੈ? ਕਾਲੀਆਂ ਚੀਜ਼ਾਂ ਨੂੰ ਚਿੱਟੀਆਂ ਵਿਖਾ ਸਕਦਾ ਹੈ? ਨਹੀਂ। ਚਿੱਟੀਆਂ ਨੂੰ ਚਿੱਟੀਆਂ ਵਿਖਾ ਸਕਦਾ ਹੈ। ਸੋ ਕਈ ਜਨਮਾਂ ਤੋਂ ਇੱਥੇ ਇੱਕੋ ਹੀ ਜਨਮ ਹੈ, ਇੱਥੇ ਕਈ ਵਾਰ ਲੋਭੀ ਕੂਕਰ ਹੋ ਗਏ, ਕਈ ਸੁਭਾਅ ਵਾਲੇ ਬਣ ਗਏ ਅਸੀਂ। ਹੈ ਪਸ਼ੂ ਸੀ ਸਾਂ, ਕਿਉਂਕਿ ਜੰਗਲਾਂ 'ਚ ਰਹੇ ਸੀ। ਥੋੜ੍ਹੀ ਜਿਹੀ ਕੁਆਲਿਟੀ ਵਧੀਆ ਬਣ ਗਈ, ਦੋ ਲੱਤਾਂ ਵਾਲੇ, ਦੋ ਬਾਹਾਂ ਵਾਲੇ, ਹੈ ਪਸ਼ੂ ਹੀ ਆ। ਬਿਨ ਗਿਆਨ ਤੋਂ ਅਸੀਂ ਅੰਧੇ ਹਾਂ, ਪਸ਼ੂ ਹਾਂ। ਜੇ ਸੌ ਦਿਨ ਇੱਕ ਕਮਰੇ 'ਚ ਅੰਧੇਰਾ ਰਹਿਣਾ ਹੈ, ਸੌ ਦਿਨ ਬੱਤੀ ਜਗਾਣੀ ਪਏਗੀ ਤਾਂ ਚਾਨਣ ਹੋਏਗਾ? ਨਹੀਂ। ਜਦੋਂ ਜਾਗੇ ਉਦੋਂ ਸਵੇਰਾ ਹੈ। ਇਹ ਸਰੀਰ ਬ੍ਰਹਮ ਨੂੰ ਸਮਝਣਾ ਪਏਗਾ, ਬਾਹਰ ਵੀ ਬ੍ਰਹਮ ਹੈ।
ਇਹ ਸਰੀਰ ਵੀ ਬ੍ਰਹਮ ਹੈ, ਬੇਅੰਤ ਹੈ। ਛਿਆਲੀ ਹਜ਼ਾਰ ਸੈੱਲ ਅੰਦਰ ਕੰਮ ਕਰ ਰਹੇ ਹਨ। ਹੈ ਤੇ ਬੇਅੰਤ ਗਿਣਤੀ, ਇਹ ਲਿਖਣ 'ਚ ਨਹੀਂ ਆਉਂਦੀ। ਸੁੱਤਿਆਂ ਸਰੀਰ ਜੇ ਕੋਈ ਜ਼ਖਮ ਹੈ, ਉਹਨੂੰ ਠੀਕ ਕਰਨ 'ਚ ਸੈੱਲ ਆਪਣੇ ਇੱਕ ਦੂਜੇ ਨਾਲ ਜੁੜੇ ਹਨ, ਆਸਰੇ ਨਾਲ ਚੱਲਦੇ ਹਨ। ਜੋ ਕੋਈ ਗੰਦਗੀ ਹੈ ਉਹਨੂੰ ਇੱਕ ਪਾਸੇ, ਸਰੀਰ ਬਹੁਤ ਸਿਆਣਾ ਹੈ, ਇੱਕ ਪਾਸੇ ਕੱਢ ਦਿੰਦਾ ਹੈ। ਅਸੀਂ ਕਹਿੰਦੇ ਆ ਜੀ ਇਹ ਗੜ ਆ ਗਿਆ, ਗੜ ਨਿਕਲ ਆਇਆ, ਇਹ ਜੀ ਹਰਨੀਆਂ ਹੋ ਗਈਆਂ, ਇਹ ਜੀ ਮੋਤੀਆ ਆ ਗਿਆ। ਸਰੀਰ ਬਹੁਤ ਸਿਆਣਾ ਹੈ, ਉਹ ਗੰਦਗੀ ਨੂੰ ਇੱਕ ਪਾਸੇ ਇਕੱਠਾ ਕਰ ਦਿੰਦਾ ਹੈ। ਪਹਾੜਾਂ ਤੇ ਗਏ, ਕਹਿੰਦੇ ਬਹੁਤ ਸਰਦੀ ਹੈ, ਬਹੁਤ ਠੰਡ ਹੈ, ਹੁਣ ਤਾਂ ਟੁਰਿਆ ਨਹੀਂ ਜਾਂਦਾ, ਹੱਥ ਵੀ ਸੁੰਨ ਹੋ ਗਏ। ਸੋ ਕਿਸੇ ਜੋਗੀ ਨੇ ਕਿਹਾ ਬੂਟੀ ਛਕ ਲਓ। ਸੋ ਬੂਟੀ ਛਕੀ, ਪੰਜ ਮਿੰਟ ਬਾਅਦ ਨਤੀਜਾ ਆਇਆ, ਪਸੀਨੋ ਪਸੀਨੇ ਹੋ ਗਿਆ। ਕੋਈ ਐਸੀ ਬੂਟੀ ਹੈ ਉਹਦੇ ਨਾਲ ਸਰੀਰ 'ਚ ਖਾਜ ਸ਼ੁਰੂ ਹੋ ਜਾਂਦੀ ਹੈ, ਕੋਲ ਹੀ ਬੂਟੀ ਹੁੰਦੀ ਹੈ, ਉਹ ਖਾਣ ਨਾਲ, ਉਹ ਲਾਉਣ ਨਾਲ ਸਭ ਕੁਝ ਠੀਕ ਹੋ ਜਾਂਦਾ ਹੈ। ਵੈਦ ਬਹੁਤ ਪਹੁੰਚਿਆ ਹੋਇਆ ਹੈ, ਉਹਦੇ ਕੋਲ ਦਵਾਈ ਹੀ ਕੋਈ ਨਹੀਂ, ਕੀ ਇਲਾਜ ਕਰੇਗਾ, ਜੜੀਆਂ ਬੂਟੀਆਂ ਹੀ ਕੋਈ ਨਹੀਂ। ਸੋ ਇਹ ਜੜੀਆਂ ਬੂਟੀਆਂ ਵੀ ਹੋਣ, ਉਹਦੀ ਪਰਖ ਨਹੀਂ, ਜਾਣ ਪਛਾਣ ਨਹੀਂ, ਸਭ ਕੁਝ ਸਮਝਣਾ ਪਏਗਾ, ਬਾਹਰੋਂ ਘਰ ਨੂੰ ਆਉਣਾ ਪਏਗਾ। ਧੰਨ ਧੰਨ ਸਿਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਪ੍ਰਗਟੇ ਹੋਏ ਹਨ, ਵੇਖਣ ਵਾਲੀਆਂ ਅੱਖਾਂ ਚਾਹੀਦੀਆਂ ਹਨ। ਸੋ ਇਹ ਰਬਾਬ ਨਹੀਂ ਸੁਰ 'ਚ ਹੋਣੀ, ਥੋੜ੍ਹੀ ਥੋੜ੍ਹੀ ਕਮੀ, ਇੱਕ ਦੂਜੇ ਦੇ ਆਸਰੇ ਨਾਲ ਸਭ ਕੁਝ ਚੱਲ ਰਿਹਾ ਹੈ। ਸੋ ਇਹ ਸਾਰੇ ਸੰਸਾਰ ਦਾ ਚੱਕਰ ਲਾਇਆ ਪੈਦਲ, ਉਦੋਂ ਇੰਨੇ ਸਾਧਨ ਨਹੀਂ ਸਨ। ਅਸੀਂ ਜਾਨਵਰਾਂ ਨੂੰ ਵਰਤਿਆ ਪਹਿਲੋਂ ਖੇਤੀ ਲਈ ਵੀ, ਢੋਆ ਢੁਆਈ ਲਈ ਵੀ। ਹੌਲੀ ਹੌਲੀ ਆ ਉੱਪਰ ਜੋ ਠਾਕਰ ਹੈ ਇਹਦੇ ਤੋਂ ਕੱਢਿਆ। ਪਹਿਲਾ ਜੋ ਕਾਰ ਸੀ ਸੋ ਗੱਡਾ ਸੀ, ਪਹਿਲੋਂ ਗੱਡੇ ਬਣਾਏ, ਹੌਲੀ ਹੌਲੀ ਲੋਹੇ ਦੇ ਟਾਇਰ ਲਾਏ, ਹੌਲੀ ਹੌਲੀ ਪਲਾ ਇਹ ਰਬੜ ਦੇ ਟਾਇਰ ਲਾਏ, ਹੌਲੀ ਹੌਲੀ ਅੱਜ ਕੱਢ ਰਹੇ ਹਾਂ ਉੱਪਰ ਠਾਕਰ ਤੋਂ।
ਇਹਨੂੰ ਖੋਲ੍ਹਣਾ ਪਏਗਾ। ਭੰਡਾਰਾ ਅੰਦਰ ਹੀ ਸੀ, ਰਤਨ ਤੀਰਥ ਵੀ ਅੰਦਰ ਸੀ। ਸਾਰਾ ਜੋ ਬ੍ਰਹਿਮੰਡ 'ਚ ਹੈ ਉਹ ਇਸ ਸਰੀਰ 'ਚ ਸੀ। ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾ ਖਾਏ। ਸੋ ਇਹ ਦੁੱਖਾਂ ਦਾ ਤੇਲ ਵਿੱਚ ਪਾਣਾ ਹੈ। ਸੋ ਸੜਦਾ ਜਾਏਗਾ, ਦੁੱਖ ਤੇਰੇ ਘਟਣਗੇ। ਕਿਉਂ ਹੁਣ ਦੁੱਖ? ਬੱਤੀ ਸੰਤੋਖ ਦੀ ਪਾਣੀ ਪਏਗੀ। ਰਹਾਉ ਸ਼ਬਦ ਜਿਵੇਂ ਗੁਰਬਾਣੀ 'ਚ ਬਹੁਤ ਵਾਰੀ ਆਉਂਦਾ ਹੈ, ਨਿਰੀ ਗੱਡੀ ਭਜਾਈ ਨਹੀਂ ਜਾਣੀ, ਸੋਚਣਾ ਹੈ। ਇਹ ਸਰੀਰ ਨਾ ਸਾਡਾ ਚੌਵੀ ਘੰਟੇ ਅਸੀਂ ਖਾਈ ਜਾਂਦੇ ਹਾਂ, ਇਹ ਬਿਜੀ ਹੀ ਰਹਿੰਦਾ ਹੈ। ਵਿੱਚ ਜਿਵੇਂ ਵਰਤ ਹੁੰਦੇ ਹਨ, ਵਿੱਚ ਜਿਵੇਂ ਮੁਸਲਮਾਨਾਂ 'ਚ ਰੋਜ਼ੇ ਰੱਖਦੇ ਹਨ, ਇਹ ਸਰੀਰ ਨੂੰ ਥੋੜ੍ਹਾ ਜਿਹਾ ਸਾਹ ਵੀ ਦਵਾਉਣਾ ਹੈ। ਸੋ ਸਾਰਾ ਗਿਆਨ ਮੇਰੇ ਵਾਸਤੇ ਹੈ, ਸਾਰੀਆਂ ਵੀਡੀਓ ਮੇਰੇ ਵਾਸਤੇ ਹੈ। ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਪ੍ਰਗਟ ਹੀ ਹੋਏ ਹਨ, ਵੇਖਣ ਵਾਲੀ ਅੱਖਾਂ ਚਾਹੀਦੀਆਂ ਹਨ, ਪ੍ਰਕਾਸ਼ਮਾਨ ਹਨ। ਮੌਕੇ ਦੇ ਹਾਕਮ ਕਹਿੰਦੇ ਆ ਔਰੰਗਜ਼ੇਬ ਨਾਥ ਨੂੰ, ਤੇਰਾ ਕੀ ਹੈ, ਤੇਰਾ ਰਾਜ ਕੀ ਹੈ? ਰਾਜ ਤਾਂ ਦੇਖੋ ਸਿੱਖਾਂ ਦਾ ਰਾਜ ਹੈ। ਉਹਨਾਂ ਦੇ ਜੋ ਮੁਰੀਦ ਹਨ ਦਿਲੋਂ ਪਿਆਰ ਕਰਦੇ ਹਨ। ਇੱਕ ਬੱਧਾ ਚੱਟੀ ਵਾਲਾ ਕੰਮ ਹੁੰਦਾ ਹੈ, ਇੱਕ ਦਿਲੋਂ ਹੁੰਦਾ ਹੈ। ਦਿਲ ਤੋਂ ਧੁਨ ਤੋਂ ਧੁਨ ਵੱਜੇਗੀ, ਹਵਾ ਚੱਲੇਗੀ, ਸੋ ਫਿਰ ਦਿਲ ਤੱਕ ਆਏਗੀ, ਦਿਲ ਤੇ ਸ਼ਬਦ ਬਣੇਗਾ। ਪਿੱਛੇ ਗਲ ਤੋਂ ਹਵਾ ਆ ਰਹੀ ਹੈ, ਅੱਗੇ ਸ਼ਬਦ ਬਣੇਗਾ। ਸੋ ਇਹ ਗੂੰਗਾ ਬਹਿਰਾ ਮਠਿਆਈ ਦਾ ਆਨੰਦ ਕਿਵੇਂ ਦੱਸ ਸਕਦਾ ਹੈ? ਠੀਕ ਹੈ, ਉਹਦੇ ਚਿਹਰੇ ਤੇ ਆਏਗਾ, ਖੁਸ਼ੀ ਆਏਗੀ। ਅੰਦਰ ਜੋ ਛਿਆਲੀ ਹਜ਼ਾਰ ਦਾ ਸਰਕਲ ਹੈ, ਅੰਦਰ ਸੈੱਲ ਹਨ, ਸੈੱਲ ਬਣਦੇ ਹਨ, ਬੁੱਢੇ ਹੁੰਦੇ ਹਨ, ਕਮਜ਼ੋਰ ਹੁੰਦੇ ਹਨ, ਮਰਦੇ ਹਨ। ਬਹੁਤ ਲੰਮਾ ਚੌੜਾ ਹਿਸਾਬ ਕਿਤਾਬ ਹੈ ਸਰੀਰ 'ਚ। ਇਹ ਐਟੋਮੈਟਿਕ ਮਸ਼ੀਨਰੀ ਹੈ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਸਾਰਾ ਐਕਟਿਵ ਕਰ ਦਿੰਦਾ ਸਾਰਿਆਂ ਨੂੰ। ਜਿਵੇਂ ਫੋਨ ਵੱਜਦਾ ਹੈ, ਇਹ ਮਿਲ ਜੁਲ ਕੇ ਸਾਰਾ ਆਸਰੇ ਨਾਲ ਹੀ ਹੈ। ਮੈਂ ਖੜ੍ਹਾ ਹਾਂ, ਇਹ ਵੀ ਸੈੱਲ ਹਨ ਜੋ ਖੜ੍ਹੇ ਰੱਖਣ ਵਾਲੇ।
ਸੋ ਜਿਵੇਂ ਇਹ ਘਰ ਬਣਿਆ ਹੈ ਸਾਡਾ ਇੱਟਾਂ ਨਾਲ, ਕਈ ਚੀਜ਼ਾਂ ਦੀ ਜ਼ਰੂਰਤ ਹੈ, ਇੱਕ ਦੂਜੇ ਦਾ ਆਸਰਾ ਹੈ। ਇਸ ਤਰ੍ਹਾਂ ਇਹ ਸਰੀਰ ਬਣਿਆ ਹੈ, ਪਰਮੇਸ਼ਰ ਦੀ ਬਣਤ ਬਣਾਈ ਹੈ। ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਮੈਂ ਕਾਨੂੰਨ ਰੂਪ ਹਾਂ, ਮੈਂ ਸਿਸ਼ਟ ਰੂਪ ਹਾਂ, ਕੁਦਰਤ ਰੂਪ ਹਾਂ। ਕੁਦਰਤ ਬੇਅੰਤ ਹੈ, ਕੁਦਰਤ ਅੱਗੇ ਸਾਡੀ ਬੰਦਿਆਂ ਦੀ ਸਿਆਣਪ ਹਾਰ ਜਾਏਗੀ। ਕੁਦਰਤ ਨੂੰ ਨਮਸਕਾਰ ਹੈ। ਉਹ ਇੱਕ ਹਵਾ ਹੀ ਨਾ ਹੋਏ, ਚੰਦਨ ਦਾ ਬਾਗ ਹੈ, ਨਹੀਂ ਹਵਾ ਖੁਸ਼ਬੂ ਆਉਣੀ। ਫੁੱਲ ਦੀ ਖੁਸ਼ਬੂ ਤਾਂ ਹੈ ਜੇ ਹਵਾ ਆਏਗੀ। ਇਹ ਪਵਨ ਗੁਰੂ ਹੈ, ਧਰਤੀ ਮਾਤਾ ਹੈ। ਸੋ ਇਹ ਇਹ ਪਾਣੀ ਪਿਤਾ ਹੈ, ਸਾਰਿਆਂ ਨੂੰ ਜੋ ਹਰਿਆ ਭਰਿਆ ਕਰ ਰਿਹਾ ਹੈ। ਸੋ ਹਰੀ ਨੂੰ ਸਮਝਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ, ਖੋਜਣਾ ਪਏਗਾ ਜੀ।
ਸਾਧ ਸੰਗਤ ਜੀ, ਸਾਰੀ ਸੰਗਤ ਨੂੰ ਦੇਸਾਂ ਪਰਦੇਸਾਂ ਵਿੱਚ ਸਭ ਨੂੰ ਪਤਾ ਹੀ ਹੈ, ਅੱਜ ਪ੍ਰਕਾਸ਼ ਦਿਹਾੜਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਹੈ। ਤੇ ਉਸ ਦੇ ਵਿੱਚ ਆਪਾਂ ਨੂੰ ਘਰਾਂ ਦੇ ਵਿੱਚ ਸਫਾਈ ਵੀ ਕਰਨੀ ਚਾਹੀਦੀ ਹੈ ਜ਼ਰੂਰੀ, ਤੇ ਨਵੇਂ ਨਵੇਂ ਕੱਪੜੇ, ਬੱਚਿਆਂ ਦੇ ਵੀ ਨਵੇਂ ਨਵੇਂ ਕੱਪੜੇ, ਖੱਟੇ ਰੰਗ ਦੀਆਂ ਖੰਡਿਆਂ ਵਾਲੀਆਂ ਕੇਸਕੀਆਂ ਵੀ ਸਜਾਉਣੀਆਂ ਚਾਹੀਦੀਆਂ ਨੇ। ਵੱਡਾ ਤੇ ਛੋਟਾ ਉਹਨਾਂ ਨੂੰ ਕੇਸਕੀਆਂ ਦੀ ਲੋੜ ਹੈ ਅੱਜ। ਜਿੱਥੋਂ ਵੀ ਭੈਣ ਭਰਾ ਨੂੰ ਕੇਸਕੀ ਮਿਲਦੀ ਹੈ, ਉੱਥੋਂ ਉਸ ਨੂੰ ਜ਼ਰੂਰ ਇਸਤੇਮਾਲ ਕਰੋ ਜੀ। ਸੋ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਬੜੀਆਂ ਘਾਲਣਾਂ ਘਾਲੀਆਂ, ਵੱਡੇ ਵੱਡੇ ਪਾਪੀਆਂ ਨੂੰ, ਮੇਰੇ ਵਰਗੇ ਪਾਪੀਆਂ ਨੂੰ ਵੀ ਉਤਾਰਿਆ। ਤੇ ਖਾਣ ਵਾਸਤੇ ਬੜੇ ਲੰਗਰ ਚੱਲ ਰਹੇ ਨੇ, ਕਿਧਰੇ ਮਠਿਆਈਆਂ ਦੇ ਲੰਗਰ, ਕਿਧਰੇ ਮਦਾਨੇ ਦੇ ਲੰਗਰ, ਕਿਧਰੇ ਪਕੌੜੇ ਤੇ ਚਾਹ ਦੇ ਲੰਗਰ ਤਾਂ ਆਮ ਹੀ ਨੇ ਸਾਧ ਸੰਗਤ ਜੀ, ਤੇ ਪ੍ਰਸ਼ਾਦਾਂ ਦਾ ਵੀ ਲੰਗਰ ਅੱਜ ਟੁੱਟ ਵਰਤ ਰਿਹਾ।
ਵਾਓ।
ਸ੍ਰੀ ਗੁਰੂ ਨਾਨਕ ਦੇਵ ਜੀ ਦੀ ਛੋਟੇ ਤੋਂ ਲੈ ਕੇ ਵੱਡੇ ਤੱਕ ਬੜੀ ਖੁਸ਼ੀ ਹੈ, ਪਰ ਉਸ ਖੁਸ਼ੀ ਦੇ ਮੁਤਾਬਕ ਸਾਨੂੰ ਵੀ ਚੱਲਣਾ ਚਾਹੀਦਾ। ਜਿਹੜੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਨੇ, ਉਹਨਾਂ ਤੇ ਜੇ ਜ਼ਿਆਦਾ ਨਹੀਂ, ਅੱਠ ਆਨੇ ਨਹੀਂ, ਅੱਠ ਆਨੇ ਤਾਂ ਨਹੀਂ ਚੱਲਿਆ ਜਾਂਦਾ, ਪਰ ਪੱਚੀ ਪੈਸੇ ਉਸ ਤੇ ਚੱਲੋ। ਸਿੱਧੇ ਮਾਰਗ ਚੱਲਦਿਆਂ ਉਸਤ ਕਰੇ ਜਹਾਨ।
ਵਾਓ।
ਸੋ ਸਾਧ ਸੰਗਤ ਜੀ, ਜੇ ਆਪਾਂ ਚੰਗੇ ਕੰਮਾਂ ਦੇ ਮਗਰ ਲੱਗਾਂਗੇ, ਚੰਗੇ ਕੰਮ ਕਰਾਂਗੇ ਤਾਂ ਆਪਣੀ ਉਸਤ ਵੀ ਜਹਾਨ ਕਰੂਗਾ। ਪਰ ਉਸਤ ਕਰਵਾਓ ਚੰਗੇ ਕੰਮਾਂ ਦੇ ਮਗਰ, ਪਰ ਇਹ ਨਾ ਹੋਵੇ ਵੀ ਆਪਾਂ ਨਸ਼ੇ ਵਿਸ਼ੇ ਵਿਕਾਰਾਂ 'ਚ ਵੜ ਕੇ ਆਪਣਾ ਜੀਵਨ ਨਾ ਵਿਗਾੜੋ ਜੀ, ਆਪਣਾ ਜੀਵਨ ਨਾ ਗਾਲੋ ਜੀ। ਚੰਗੇ ਪਾਸੇ ਲਾ ਕੇ ਆਪਣਾ ਜੀਵਨ ਦਾ ਸੁਧਾਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਜਪਣਾ, ਕਿਰਤ ਕਰਨੀ, ਵੰਡ ਕੇ ਛਕਣਾ, ਇਹ ਉਪਦੇਸ਼ ਧਾਰਨਾ ਪਏਗਾ, ਤਾਂ ਹੀ ਇਹ ਬੇਸੁਰਾ ਵਾਜਾ, ਖਰਾਬ ਵਾਜਾ ਤਾਂ ਠੀਕ ਵੱਜੇਗਾ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਕੋਈ ਵੀ ਦਹੀਂ ਵੀ ਨਹੀਂ ਜੰਮਦਾ। ਕੋਈ ਵੀ ਕੰਮ ਸਿੱਖਣਾ ਹੈ, ਗੁਰੂ ਦੀ ਉਸਤਾਦ ਦੀ ਲੋੜ ਹੈ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸਾਡੇ ਤੋਂ ਕੀ ਮੰਗਦੇ ਹਨ? ਸੋ ਕੀ ਦੇ ਸਕਦੇ ਹਾਂ? ਠੀਕ ਹੈ, ਕੁਛ ਅਸੀਂ ਬਣਾਇਆ ਹੋਇਆ ਹੈ ਆਪਣਾ ਖਾਣ ਪੀਣ ਦਾ ਤੋਰੀ ਫੁਲਕਾ। ਸੋ ਦੋ ਚਾਰ ਇੱਟਾਂ ਲਾ ਕੇ ਪਹਿਲੋਂ ਮੰਗ ਕੇ ਘਰਾਂ 'ਚ ਇਹ ਮਹਿਲ ਉਸਾਰ ਲਿਆ। ਹੁਣ ਕਹਿੰਦੇ ਜੀ ਇਹ ਦਾਤਾ ਬਣ ਗਿਆ, ਮੰਗੋ ਆ ਜਾਓ, ਆ ਜਾਓ, ਮੈਂ ਦਿੰਦਾ ਹਾਂ, ਪੁੱਤਰ ਦਿੰਦਾ ਹਾਂ, ਮੈਂ ਆਹ ਦਿੰਦਾ ਹਾਂ। ਸਭ ਕੁਛ ਆਪਣੇ ਆਪ ਚੱਲ ਰਿਹਾ ਹੈ, ਕੋਈ ਚਲਾਉਣ ਵਾਲਾ ਨਹੀਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਦੋ ਸੌ ਉਨਤਾਲੀ ਸਾਲ ਜੀ ਕੇ ਸੋ ਆਪਣੇ ਪੁੱਤਰ ਬਣਾਇਆ। ਸੋ ਪਿਓ ਪੁੱਤਰਾਂ ਤੋਂ ਕੀ ਲੁਕਾਉਂਦਾ ਹੈ? ਸਹੀ ਔਰ ਸੌਖਾ ਰਸਤਾ ਬਣਾਇਆ ਹੈ। ਸੋ ਗਿਆਨ ਥੋੜ੍ਹਾ ਜਿਹਾ ਬਹੁਤ ਹੈ, ਗਿਆਨ ਧਾਰਨਾ ਪਏਗਾ, ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਕਿਰਤ ਕਰਨੀ ਪਏਗੀ। ਜਿਹੜੀ ਵੀ ਕੋਈ ਕਿਰਤ, ਕਿਰਤ ਕਰ ਰਿਹਾ ਹੈ, ਉਹਦੇ 'ਚ ਧਿਆਨ ਲਾ ਕੇ ਕੰਮ ਕਰਨਾ ਪਏਗਾ। ਠੀਕ ਹੈ, ਸਾਡੀ ਡਿਊਟੀ ਹੈ, ਗ੍ਰੰਥੀ ਆ, ਪਾਠੀ ਆ, ਸਵੇਰੇ ਉੱਠਣਾ ਪਏਗਾ। ਜਿਹੜੇ ਵੀ ਕੰਮ ਹੈ ਕੋਈ, ਉਹ ਧਿਆਨ ਨਾਲ ਕਰਨਾ ਪਏਗਾ। ਸਾਰੇ ਕੰਮ ਪੂਜਣ ਵਾਲੇ ਹਨ। ਕੋਈ ਖੇਤੀਬਾੜੀ ਦਾ ਕਰਦਾ ਹੈ, ਕੋਈ ਵਪਾਰ ਕਰਦਾ ਹੈ, ਕੋਈ ਖੋਜ ਰਿਹਾ ਹੈ, ਕੋਈ ਬੀਜ ਬਣਾ ਰਿਹਾ ਹੈ, ਕੋਈ ਕੁਛ ਕਰ ਰਿਹਾ ਹੈ। ਧੰਦੇ ਲਾਇਆ ਹੈ ਸਾਨੂੰ। ਇਹ ਦੂਜੀ ਮਾਇਆ ਪਾਤੀ, ਮਾਇਆ ਦਾ ਆਨੰਦ ਲੈਣਾ ਹੈ। ਜੇ ਹਜ਼ਾਰ ਰੁਪਇਆ ਕਮਾਉਣਾ ਹੈ, ਸੌ ਖਾ ਲੈਣਾ ਹੈ। ਇਹ ਮਹਿੰਗੀ ਚੀਜ਼ਾਂ ਅਸੀਂ ਆ ਮੋਬਾਇਲ ਸਾਂਭ ਸਾਂਭ ਰੱਖਦੇ ਆ, ਕੰਪਿਊਟਰ ਸਾਂਭ ਸਾਂਭ ਰੱਖਦੇ ਆ, ਮਹਿੰਗੀ ਗੱਡੀ ਨੂੰ ਕਵਰ ਪਾਉਂਦੇ ਆ, ਘਰ ਨੂੰ ਰੰਗ ਰੰਗ ਰੋਗਨ ਕਰਦੇ ਆ। ਸਰੀਰ ਵੀ ਇਹ ਅਮੁੱਲਾ ਹੈ ਜੀ, ਇਹਨੂੰ ਹੀ ਸਾਂਭ ਸਾਂਭ ਰੱਖਣਾ ਪਏਗਾ। ਸਭ ਤੋਂ ਮੈਂ ਆਪਣੇ ਆਪ ਨੂੰ ਜਾਣਦਾ ਹਾਂ ਜੀ, ਜੇ ਹੱਥ 'ਚ ਬੈਟਰੀ ਹੈ, ਖੂਹ 'ਚ ਡਿੱਗਣਾ ਆਪਣੀ ਗਲਤੀ ਹੈ ਜੀ। ਇਹ ਦੀਵਾ ਬਾਲਣਾ ਪਏਗਾ। ਬਲਿਆ ਹੋਇਆ ਦੀਵਾ ਜਗਾ ਸਕਦਾ, ਸਾਡੇ ਬਲੇ ਨਹੀਂ ਹਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਸਿੱਖਿਆ ਧਾਰਨੀ ਪਏਗੀ। ਸਿੱਖ ਹੰਕਾਰ ਕੀ ਕਰੇਗਾ ਜਿਹੜਾ ਸਿੱਖਿਆ ਲੈ ਲੈ ਰਿਹਾ ਹੈ, ਜਿਹੜਾ ਵਿਦਿਆਰਥੀ ਹੈ। ਸੋ ਸਿੱਖ ਕਦੀ ਹੰਕਾਰੀ ਨਹੀਂ ਹੋ ਸਕਦਾ। ਸਿੱਖ ਸਾਰਿਆਂ ਦਾ ਭਲਾ ਚਾਹੁੰਦਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਦੇ ਫਤਿਹ।